ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਜੀ, ਤੰਦਰੁਸਤ ਹੋ? ਟਾਈਮ ਹੋ ਗਿਆ ਜੀ 10 ਵੱਜ ਗਏ 26 ਮਿੰਟ ਤੇ ਅੱਜ ਘਰਦਿਆਂ ਨੇ ਬਣਾਉਣੀਆਂ ਸੀਗੀਆਂ ਮੂਲੀਆਂ ਵਾਲੀਆਂ ਰੋਟੀਆਂ, ਮੂਲੀਆਂ ਵਾਲੇ ਪਰੌਂਠੇ। ਤਾਂ ਕਰਕੇ ਮੈਂ ਕਿਹਾ ਮੈਂ ਪਰੌਂਠੇ ਖਾ ਕੇ ਹੀ ਜਾਊਂਗਾ, ਮੂਲੀ ਵਾਲੀ ਰੋਟੀ ਖਾ ਕੇ ਜਾਊਂਗਾ। 10 ਵੱਜ ਕੇ 26 ਮਿੰਟ ਹੋ ਗਏ ਆ। ਹੋਰ ਠੀਕ ਹੋ ਜੀ ਸਾਰੇ? ਟਫੀ ਕਿੱਥੇ ਆਪਣੀ?
ਉਹ ਖੜੀ ਕੋਠੇ ਤੇ, ਉੱਤੇ ਖੜ ਜਾਂਦੇ ਨਾ।
ਹਾਏ ਮੱਟੋ। ਆ ਗੁਰਕੀਰਤ ਅੱਧੀ ਬਾਂਹ ਵਾਲੀ, ਉਹ ਪਾ ਲਾ ਫੁੱਲ ਬਾਜੂ ਵਾਲੀ ਟੀ-ਸ਼ਰਟ ਪੁੱਤ। ਆ ਦੇਖਿਓ, ਅੱਜ ਦਵਾਈ ਸੀਗੀ ਉਹ ਇੱਥੇ ਪਈ ਆ, ਫੁੱਲ ਬਾਜੂ ਵਾਲੀ ਗਰਮ ਜੀ। ਪੱਗ ਬੰਨ੍ਹ ਲਾ। ਏਅਰਪੋਰਟ ਇੱਥੇ ਹੀ ਪਏ ਆ, ਮੈਂ ਰਾਤ ਇੱਥੇ ਹੀ ਰੱਖੇ ਸੀਗੇ ਅੰਦਰ, ਪੁੱਛ ਲਾ ਮੰਮਾ ਕਹਿੰਦੇ ਅੰਦਰ ਪਏ ਆ। ਇਹ ਪਰੌਂਠੇ ਬਣ ਗਏ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਸਾਰੇ ਠੀਕ ਠਾਕ ਜੀ? ਤੇ ਆਜੋ ਆਲੂ ਵਾਲੇ ਪਰੌਂਠੇ ਖਾ ਲਓ।
ਨਾ, ਮੂਲੀ ਵਾਲੇ।
ਆਹ ਮੂਲੀ ਵਾਲੇ, ਸੌਰੀ।
ਕਿੱਧਰ ਦਿਮਾਗ, ਆਲੂ ਹੀ ਦਿਸਦੇ ਆ।
ਉਹ ਉਧਰ ਕੋਮਲ ਨੇ ਨਹੀਂ ਕਿਹਾ ਸੀ ਆਲੂ ਵਾਲੇ ਪਰੌਂਠੇ ਬਣਾਉਣਾ, ਉਹ ਦਿਮਾਗ 'ਚ ਉਹ ਗੱਲ ਚੱਲੀ ਜਾਂਦੀ ਸੀਗੀ ਵੀ ਜਗਰਾਤੇ ਵਾਲੀ ਹਜੇ।
ਅੱਛਾ, ਜਗਰਾਤੇ ਵਾਲੀ। ਪਾਤਾ ਜਗਰਾਤਾ ਤੁਸੀਂ ਦੇਖਿਆ?
ਹਾਂਜੀ, ਤੇ ਅੱਜ ਵਾਲੇ ਵਲੌਗ 'ਚ ਜਿਹੜਾ ਹੁਣ ਅਸੀਂ ਬਣਾ ਰਹੇ ਹਾਂ ਵਲੌਗ, ਫਿਰ ਤੁਹਾਨੂੰ ਅਗਲੀਆਂ ਵੀਡੀਓ ਵੀ ਪਾਵਾਂਗੇ ਜਗਰਾਤੇ ਦੀਆਂ।
ਅੱਛਾ, ਇਹਦੇ ਵਿੱਚ ਹੀ ਪਾ ਲਿਓ ਫਿਰ।
ਹਾਂ, ਅੱਧਾ ਕੁ, ਹਾਂਜੀ, ਅੱਜ ਦੇ ਵਲੌਗ 'ਚ ਪਾਤਾ, ਇਹ ਕੱਲ ਨੂੰ ਤੁਹਾਡੇ ਕੋਲ ਵੀਡੀਓ ਆ ਜਾਊਗੀ ਅਗਲੇ ਜਗਰਾਤੇ ਦੀ।
ਆਹ ਪਈਆਂ ਜੀ ਮੂਲੀਆਂ ਕੱਦੂਕਸ ਕੀਤੀਆਂ ਹੋਈਆਂ। ਬਣ ਰਹੀ ਆ ਰੋਟੀ। ਡਬਲ ਪੇੜੇ ਦੀ ਬਣਾਉਣੇ ਆ?
ਹਾਂਜੀ, ਤੇ ਜਰੂਰ ਦੇਖਿਓ ਵਲੌਗ ਅੱਜ ਵਾਲਾ ਵੀ, ਤੇ ਇਹਦੇ ਵਿੱਚ ਇਸ ਵਲੌਗ 'ਚ ਵੀ ਅਸੀਂ ਉਹ ਕਰਾਂਗੇ।
ਲਿਆਓ ਜੀ ਪ੍ਰਸ਼ਾਦਾ ਛਕੀਏ ਲੈ ਕੇ ਰੱਬ ਦਾ ਨਾਮ। ये देखो, आपको दिखा रहे हैं ऐसा प्राणी जो मीठे का इतना शौकीन है। ये देखना, इसने खजूर उठाई, ये देखो कैसे छलांग लगाई है खजूर के लिए। ਦਿਓ, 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 ਦਿਓ। ਜਾਨ ਨਿਕਲੀ ਜਾਂਦੀ ਇਹਦੀ, ਦੇ ਦੇ। ਉਹ ਲੈ, ਲੈ ਗਈ।
ਆ ਦੇਖੋ ਜੀ, ਟਫੀ ਨੂੰ ਨਾ ਨਿਊ ਕੰਬਲ ਕੱਢ ਕੇ ਦਿੱਤਾ ਤੇ ਪਰ ਇਹਦੇ ਵਿੱਚ ਵੀ ਇਹਨੇ ਨਾ ਮੋਰੀਆਂ ਕੱਢ ਦੇਣੀਆਂ। ਉਹਦੇ ਅੱਗੇ ਸਾਰੇ ਕੰਬਲਾਂ 'ਚ ਇਹਨੇ ਮੋਰੀਆਂ ਕੱਢੀਆਂ ਵੀ ਮੂੰਹ ਲੁਕੋ ਕੇ ਪੈ ਗਈ, ਵੇਖਿਆ?
ਵੇਖਣ ਵਾਲਾ ਕਹੂਗਾ, ਅਗਲੇ ਨੇ ਕਹਿਣਾ ਇਹਨੂੰ ਪਾਟੇ ਕੰਬਲ।
ਪਾਟੇ ਆਏ, ਪਤਾ ਨਹੀਂ ਇਹ ਹਰੇਕ ਚੀਜ਼ 'ਚ ਮੋਰੀਆਂ। ਦੇਖੋ, ਮੈਂ ਨਵਾਂ ਕਵਰ ਚੜਾਇਆ ਸੀ, ਪੱਟ ਪੱਟ ਕੇ ਆਹ ਕੱਢੀ ਪਈ ਆ ਵਿੱਚੋਂ ਗੱਦੀ, ਨਵੀਂ ਗੱਦੀ ਤੇ ਨਾਲੇ ਲਿਆ ਕੇ।
ਕੰਬਲ ਦੇਤਾ ਇਹਨੂੰ?
ਹੁਣ ਨਵਾਂ ਕੰਬਲ ਦਿੱਤਾ ਤੇ ਮੂੰਹ ਲੁਕੋ ਕੇ ਪੈ ਗਈ ਵਿੱਚ, ਵੇਖ ਲਾ ਸਿਆਣੀ ਬਾਹਲੀ। ਤੇ ਆਵੇ, ਉੱਠ, ਹੁਣ ਪਾੜੇਂਗੀ ਕੰਬਲ? ਦੱਸੀ।
ਠੰਡ ਆ ਨਾ ਅੱਜ।
ਕਿੰਨੀ ਵੇਖਦੀ ਐ ਇੱਕ ਅੱਖ ਨਾਲ। ਚੰਗਾ, ਹੁਣ ਨਾ ਪੁੱਤ ਪਾਣੇ ਚੋਣੇ, ਠੀਕ ਹੈ? ਹੁਣ ਨਵਾਂ ਕੰਬਲ ਹੋਰ ਕੱਢਤਾ, ਵਾਧੂ ਬਿਸਤਰੇ ਹੋ ਗਏ ਤੇਰੇ ਕੋਲੇ ਹੁਣ, ਠੀਕ ਹੈ? ਓਕੇ। ਆ ਦੇਖੋ ਜੀ, ਸਾਡੀ ਟਫੀ ਕਿੱਦਾਂ ਸੁੱਤੀ ਲੈ ਕੇ ਨਵਾਂ ਕੰਬਲ ਉੱਤੇ। ਆਹ ਦੇਖੋ ਭਾਈ।
ਮਜ਼ੇ ਲੈ ਲੈ ਸੌਂਦੀ।
ਕਿੰਨੀ ਸੋਹਣੀ ਬੰਨੀ ਪੱਗ, ਪੱਗ ਸੋਹਣੀ ਬੰਨੀ ਆ।
ਡੈਡੀ ਬਹਿ ਜਾਂਦੇ ਆ ਨਾ ਮੰਮੀ, ਜੇ ਹੁਣ ਇਹਨਾਂ ਦੇ ਐ ਬੰਨਣ ਦੇ ਜਮੀ ਨਾ ਬੈਠਣ।
ਬਹੁਤ ਸੋਹਣੀ ਬੰਨੀ ਆ ਬਾਈ।
ਬਹੁਤ ਸੋਹਣੀ ਬੰਨੀ ਗਈ, ਪੂਰੀ ਕਾਸ ਕਾਸ ਕੇ ਬੰਨੀ ਨਾਲੇ।
ਇਹਨੇ ਕਿਹਾ ਮੈਂ ਆਪਦੇ ਸਟਾਈਲ ਨਾਲ ਬੰਨ ਦਾਂਗਾ ਦਾਦੂ।
ਉਧਰੋਂ ਡੈਡੀ ਪੱਗ ਬੰਨੀ ਜਾਂਦੇ ਅੰਮੀ, ਉਧਰੋਂ ਇਹ ਲੱਗੇ ਪਏ ਆ।
ਇਕੱਠੇ ਰਹਿੰਦੇ ਹੋਣ ਸਾਰੇ।
ਉਹੀ ਤਾਂ ਗੱਲ ਆ, ਬਸ ਸਹੀ ਗੱਲ ਆ, ਸਾਰੇ ਇਕੱਠੇ ਰਹਿੰਦੇ ਹੋਈਏ ਤੇ। ਹਾਂਜੀ।
ਨਹੀਂ ਆਪਣਾ ਤਾਂ ਮਾਤਾ ਜਿੱਦਣ ਮਹਾਰਾਜ ਨੇ ਸੁਣ ਲਈ, ਸੈਟਿੰਗ ਹੋ ਗਈ।
ਮੰਮੀ ਮੈਂ ਤਾਂ ਕਹਿੰਦੀ ਨਾ ਆਪਾਂ ਕਿਸੇ ਪਿੰਡ ਪੁੰਡ 'ਚ ਚੱਲੀਏ।
ਉਹ ਕਿਸੇ ਪਿੰਡ ਪੁੰਡ ਚ ਲਈਏ ਮਾਤਾ,
ਖੁੱਲੀ ਜਗ੍ਹਾ ਹੋਵੇ, ਚੁੱਲ੍ਹਾ ਚੌਂਕਾ ਜਿਹਾ ਬਣਿਆ ਹੋਵੇ, ਸਾਰਾ ਕੰਮ ਚੁੱਲ੍ਹੇ ਤੇ।
ਸੱਚੀ ਹਨਾ।
ਹਾਂ ਸਹੀ ਗੱਲ ਆ।
ਹੋਰ ਜਿਵੇਂ ਹੁਣ ਤੂੰ ਚਿੱਟੀ ਰਜਾਈ ਲਈ ਬੈਠੀ, ਮੈਨੂੰ ਯਾਦ ਆਈ, ਮੈਂ ਕਿਹਾ ਚਲੋ ਵੀ ਉਦੋਂ ਗੋਰੇ ਮਾਮੇ ਦਾ ਵਿਆਹ ਸੀਗਾ ਤੇ ਮੱਤੇ ਵਾਲੀ ਦੇ ਘਰੇ, ਬਾਹਰਲੇ ਘਰੇ ਰਜਾਈਆਂ ਜਿਹੀਆਂ ਪਈਆਂ ਹੋਣੀਆਂ ਤੇ ਮਸਾਂ ਨਿੱਘੀਆਂ ਕਰਨੀਆਂ ਤੇ ਕਿਸੇ ਨੇ ਆ ਕੇ ਠਾ ਦੇਣਾ, ਓਏ ਚਲੋ ਉਧਰ ਤੁਸੀਂ ਜਵਾਕ ਉਧਰ ਪਾਓ ਜਾ ਕੇ, ਇਹੀ ਪੈਣਾ। ਨਿੱਘੀ ਨਿੱਘੀ ਰਜਾਈ ਛੱਡ ਕੇ ਆਉਣੀ।
ਮੰਮੀ ਦਿਖਾਇਓ ਤੁਸੀਂ ਉਹੀ ਚਿੱਟੀ।
ਚਿੱਟੀ ਰਜਾਈ ਹੈ ਨਾ ਮੰਮੀ, ਦਿਖਾਈ ਕੈਮਰਾ। ਹਾਂ ਓਏ ਭਾਈ, ਤੇ ਕਦੇ ਕਿਤੇ ਕੰਬਲ ਜੋੜਨਾ ਕਿਸੇ ਨੇ, ਕਦੇ ਕੀ ਕਰਨਾ, ਕਦੇ ਕੀ ਕਰਨਾ।
ਸਹੀ ਗੱਲ ਆ, ਪੁਰਾਣੇ ਦਿਨ ਜੇ ਹਨਾ ਮੰਮੀ, ਉਹੋ ਜੀ ਗੱਲਬਾਤ ਹੈ ਨਹੀਂ ਹੁਣ।
ਨਹੀਂ ਸਹੀ ਗੱਲ ਆ ਨਾ।
ਨਵੀਆਂ ਨਵੀਆਂ ਚੀਜ਼ਾਂ ਆ ਗਈਆਂ, ਲੋਕ ਭੁੱਲੀ ਜਾਂਦੇ ਹੌਲੀ ਹੌਲੀ।
ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਸਾਰੇ ਠੀਕ ਠਾਕ? ਵਧੀਆ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਤਰੀਕ ਹੈਗੀ ਹੈ ਜੀ 29 ਤੇ ਕਾਫੀ ਦਿਨਾਂ ਬਾਅਦ ਅਸੀਂ ਚੰਗੀ ਤਰ੍ਹਾਂ ਵਲੌਗ ਬਣਾਉਣ ਲੱਗੇ ਹਾਂ, ਕਿਉਂਕਿ ਪਹਿਲਾਂ ਸਾਡੇ ਇੱਥੇ ਨੇੜੇ ਗੁਰਦੁਆਰਾ ਸਾਹਿਬ ਦੀਵਾਨ ਚੱਲਦੇ ਸੀ, ਉੱਧਰ ਜਾਂਦੇ ਰਹੇ ਤੇ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਸੀ ਉਹਨਾਂ ਦੇ, ਤੇ ਉੱਧਰ ਦੀਵਾਨ ਚੱਲਦੇ ਸੀਗੇ, ਫਿਰ ਉੱਧਰ ਜਾਂਦੇ ਰਹੇ। ਫਿਰ ਮੰਮੀ ਹੁਣਾਂ ਨੇ ਕਾਫੀ ਟਾਈਮ ਦੀ ਸੀਗੀ ਸੁੱਖ ਉਹਨਾਂ ਦੀ ਰਹਿੰਦੀ ਜਗਰਾਤੇ ਦੀ, ਉਹ ਸੁੱਖੀ ਸੀਗੀ, ਉਹ ਉੱਧਰ ਫਿਰ 2 ਦਿਨ ਅਸੀਂ ਬਿਜ਼ੀ ਰਹੇ। ਤੇ ਕਿਉਂਕਿ ਜਿਹੜਾ ਅਸੀਂ ਜਗਰਾਤੇ 'ਤੇ ਜਿਹੜਾ ਵੀ ਜਗਰਾਤੇ ਲਾਉਂਦੇ ਆ, ਕਰਦੇ ਆ, ਭੇਟਾਂ ਵਗੈਰਾ ਗਾਉਂਦੇ ਆ, ਤੇ ਉਹ ਸੀਗੇ ਉਹਨਾਂ ਨੇ ਵੀਰ ਜੀ ਨੇ ਮੁੜ ਕੇ ਬਾਹਰ ਜਾਣਾ ਸੀ, ਉਹਨਾਂ ਦੀ ਆਵਾਜ਼ ਬਹੁਤ ਸੋਹਣੀ ਆ, ਤੇ ਤਾਂ ਕਰਕੇ ਉਹਨਾਂ ਨੇ ਸਾਨੂੰ ਮੰਗਲਵਾਰ ਦਾ ਦਿਨ ਦਿੱਤਾ ਸੀਗਾ, ਤੇ ਤਾਂ ਫਿਰ ਅਸੀਂ ਉੱਧਰ ਫਿਰ ਬਿਜ਼ੀ ਸੀ ਜਗਰਾਤੇ ਕਰਕੇ। ਤੇ ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਰੈਗੂਲਰ ਵਲੌਗ ਬਣਾਇਆ ਕਰੀਏ ਤੇ ਅਪਲੋਡ ਕਰਿਆ ਕਰੀਏ ਰੋਜ਼ ਹੀ ਰੋਜ਼। ਤੇ ਟਾਈਮ ਨਹੀਂ ਲੱਗਦਾ। ਇੱਕ ਗੁਰਕੀਰਤ ਕੱਲ੍ਹ ਪਰਸੋਂ ਦਾ ਚਲਾ ਗਿਆ ਆਪਦੀ ਦਾਦੀ ਹੁਣਾਂ ਕੋਲੇ, ਤੇ ਤੁਹਾਨੂੰ ਮੈਂ ਵੀਡੀਓ ਪਾਉਂਗੀ, ਉੱਥੇ ਵੀਡੀਓ ਕਾਲ ਲੱਗੀ ਵੀ ਸੀਗੀ ਤੇ ਉਹਨੇ ਪਹਿਲੀ ਵਾਰ ਆਪਦੇ ਤਾਂ ਮਸਾਂ ਹੀ ਲੱਗਿਆ ਸੀ, ਸਿੱਖਿਆ ਸੀ ਪੱਗ ਬੰਨ੍ਹਣ, ਫਿਰ ਉਹਨੇ ਆਪਦੇ ਦਾਦੂ ਦੇ ਪੱਗ ਬੰਨੀ ਤੇ ਵਧੀਆ ਲੱਗਿਆ। ਚਲੋ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਬਸ ਵੱਡਾ ਹੋ ਗਿਆ, ਸਿਆਣਾ ਹੋ ਗਿਆ, ਹਨਾ। ਤੇ ਬੱਚਿਆਂ ਦਾ ਪਤਾ ਹੀ ਨਹੀਂ ਲੱਗਦਾ ਬਹੁਤ ਛੇਤੀ ਤੇ ਗਰੋ ਕਰਦੇ ਬੱਚੇ ਵੀ, ਤਾਂ ਕਰਕੇ। ਤੇ ਫਿਰ ਸਾਡੇ ਨਾਲ ਤਾਂ ਇੱਥੇ ਲੜਦਾ ਰਹਿੰਦਾ ਬਹੁਤ ਜ਼ਿਆਦਾ, ਬੋਲੀ ਜਾਂਦਾ ਰਹਿੰਦਾ ਬਸ ਸਾਰਾ ਦਿਨ ਤੂੰ ਤੂੰ ਮੈਂ ਮੈਂ। ਤੇ ਮੰਮੀ ਸਾਨੂੰ ਅੱਜ ਬੋਲਣ ਲੱਗ ਗਏ, ਕਹਿੰਦੇ ਤੁਸੀਂ ਇੰਨਾ ਸਿਆਣਾ ਬੱਚਾ ਵਾ, ਤੁਸੀਂ ਇਹਨੂੰ ਬੋਲ ਬੋਲ ਕੇ ਖਰਾਬ ਕੀਤਾ ਵਾ। ਤੇ ਮੈਂ ਕਿਹਾ ਹੁਣ ਕੀ ਕਰੀਏ ਮੰਮੀ, ਇੱਥੇ ਆ ਕੇ ਸਿਆਣਾ ਬਣ ਜਾਂਦਾ, ਤੁਹਾਨੂੰ ਦਿਖਾਉਂਦਾ। ਮੈਂ ਕਿਹਾ ਸਾਡੇ ਕੋਲ ਤਾਂ ਵੱਧ, ਸਾਡਾ ਤਾਂ ਲਹੂ ਪੀਂਦਾ। ਚਲੋ ਆਏ ਹੱਸੀ ਖੇਡੀ ਗਏ। ਉਹੀ ਬਸ ਇੱਕ ਅਸੀਂ ਬਸ ਮੈਨੂੰ ਥੋੜ੍ਹਾ ਜਿਹਾ ਵੀਡੀਓ ਬਣਾਉਣ ਦਾ ਇੱਦਾਂ ਹੋ ਜਾਂਦਾ, ਮੇਰੀ ਹੈਲਪ ਨਹੀਂ ਹੁੰਦੀ, ਮੈਨੂੰ ਆਪ ਹੀ ਸਾਰੀ ਵੀਡੀਓ ਵਗੈਰਾ ਬਣਾਉਣੀ ਪੈਂਦੀ ਆ। ਤੇ ਜਾਣੀ ਕਿ ਮੇਰੇ ਉਹ ਵੀ ਜੇ ਗੁਰਕੀਰਤ ਵੀ ਨਹੀਂ ਸਾਥ ਦਿੰਦਾ, ਉਹ ਵੀ ਆਪਦਾ ਬਸ ਮੋਬਾਇਲ ਲੈ ਕੇ ਬੈਠਾ ਰਹਿੰਦਾ, ਗੇਮ ਵਗੈਰਾ ਖੇਡ ਲਈ, ਮੋਬਾਇਲ ਵੇਖ ਲਿਆ। ਬਾਕੀ ਬੱਚੇ ਚਲ ਹੁਣ ਤਾਂ ਛੁੱਟੀਆਂ ਤੇ ਹੁਣ ਉੱਧਰ ਚਲਾ ਗਿਆ, ਤਾਂ ਥੋੜ੍ਹੀ ਜਿਹੀ ਵੀਡੀਓ ਮੈਨੂੰ ਲੇਟ ਹੋ ਜਾਂਦੀ ਹੈ ਇੰਸਟਾਗ੍ਰਾਮ ਦੀ। ਮੈਂ ਆਪਦੀ ਇਸ ਵੀਡੀਓ 'ਤੇ ਤੁਹਾਨੂੰ ID mention ਕਰ ਦੂੰਗੀ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ, ਤੇ ਤੁਸੀਂ ਜ਼ਰੂਰ ਜੀ ਇੱਥੇ ਇੰਸਟਾਗ੍ਰਾਮ 'ਤੇ ਵੀ ਵੀਡੀਓ ਦੇਖਿਆ ਕਰੋ ਪਲੀਜ਼, ਮੇਰੇ ਫੋਲੋਅਰ ਵਧਾਓ ਉੱਧਰ ਵੀ। ਤੇ ਛੋਟੀਆਂ ਛੋਟੀਆਂ ਅਸੀਂ ਵੀਡੀਓ ਵਗੈਰਾ ਬਣਾਉਂਦੇ ਰਹਿੰਦੇ ਹਾਂ। ਤੇ ਬਾਕੀ ਬਸ ਆਹੀ ਗੱਲਾਂ ਤੁਹਾਡੇ ਨਾਲ। ਬਾਕੀ ਜਗਰਾਤੇ ਦੀਆਂ ਕਾਫੀ ਵੀਡੀਓ ਸੀ, ਉਹ ਵੀ ਤੁਹਾਡੇ ਨਾਲ ਮੈਂ ਕਰੂੰਗੀ ਅੱਜ ਵਾਲੇ ਬਲੌਗ 'ਚ ਸ਼ੇਅਰ। ਥੋੜ੍ਹੀਆਂ ਜਿਹੀਆਂ ਹੋਰ ਵੀਡੀਓ ਤਾਂ ਕਾਫੀ ਬਣਾਈਆਂ ਸੀਗੀਆਂ, ਉਹ ਵੀ ਵੇਖਿਓ ਤੁਸੀਂ ਜਾ ਕੇ ਜ਼ਰੂਰ। ਤੇ ਬਾਕੀ ਸਾਨੂੰ ਤੁਹਾਡੀ ਸਪੋਰਟ ਦੀ ਜੀ ਬਹੁਤ ਜ਼ਿਆਦਾ ਜ਼ਰੂਰਤ ਆ, ਤੇ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਸਪੋਰਟ ਕਰੋ, ਬਹੁਤ ਜ਼ਿਆਦਾ ਜ਼ਰੂਰਤ ਆ ਤੁਹਾਡੀ ਸਪੋਰਟ ਦੀ। ਤੇ ਬਸ YouTube 'ਤੇ ਜੀ ਇਸ ਕਰਕੇ ਅਸੀਂ ਵੀਡੀਓ ਵਗੈਰਾ ਬਣਾਉਣ ਲੱਗੇ, ਜਿਵੇਂ ਜਿਵੇਂ ਆਪਾਂ ਲੋਕਾਂ ਤੋਂ ਸਾਨੂੰ ਕਿਸੇ ਨੇ ਕਿਹਾ ਵੀ ਚਲੋ ਤੁਸੀਂ ਵੀਡੀਓ ਬਣਾਇਆ ਕਰੋ, ਹਨਾ, ਵੀ ਦਿਨ ਬਦਲ ਜਾਂਦੇ ਆ ਬੰਦੇ ਦੇ। ਤੇ ਵੀ ਚਲੋ ਮੈਨੂੰ ਆਏਂ ਸੀ ਮੈਂ ਘਰੇ ਵਿਹਲੀ ਰਹਿੰਦੀ ਹਾਂ, ਚਲੋ ਵੀਡੀਓ ਬਣਾਉਣ ਲੱਗ ਗਏ। ਤੇ ਗੁਰਕੀਰਤ ਆਪਦੇ ਗੁਰਕੀਰਤ ਕਹੂਗਾ, ਪਾਪਾ ਵੀ ਤੁਸੀਂ ਵੀ ਆਟੋ ਵਗੈਰਾ ਨਾ ਚਲਾਇਆ ਕਰੋ ਇੱਦਾਂ, ਉਹ ਬੜਾ ਕਰਦਾ। ਪਰ ਅਸੀਂ ਉਹਨੂੰ ਇਹ ਸਮਝਾਉਂਦੇ ਆ ਵੀ ਗੁਰਕੀਰਤ ਚਲੋ ਮਿਹਨਤ ਆ ਹੈ ਨਾ, ਇਹ ਵੀ ਕੋਈ ਵੀ ਆ, ਚਲੋ ਆਪਾਂ ਨੂੰ ਕਮਾਈ ਦਿੰਦੀ ਆ ਹੈ ਨਾ ਚੀਜ਼ ਕੋਈ ਵੀ ਹੈ, ਚਲੋ ਆਪਾਂ ਮਿਹਨਤ ਤੇਰੇ ਪਾਪਾ ਕਰਦੇ ਆ ਅਤੇ ਚਲੋ ਪਰਮਾਤਮਾ ਰੰਗ ਭਾਗ। ਸਿਰਫ ਕਹਿੰਦੇ ਹੁੰਦੇ ਆ ਆਪਦੇ ਧੀਆਂ ਪੁੱਤਾਂ ਪਿੱਛੇ, ਬੱਚਿਆਂ ਪਿੱਛੇ ਆਪਾਂ ਨੂੰ ਕੋਈ ਵੀ ਕੰਮ ਮਾਂ ਪਿਓ ਨੂੰ ਕਰਨਾ ਪਵੇ, ਮਾਂ ਪਿਓ ਹਰ ਕਹਿੰਦੇ ਹੁੰਦੇ ਆ ਬੱਚੇ ਦੀ ਕਾਮਯਾਬੀ ਵਾਸਤੇ, ਪਰਿਵਾਰ ਵਾਸਤੇ ਬੰਦੇ ਨੂੰ ਛੋਟੇ ਵੱਡੇ ਕੰਮ 'ਚ ਕੋਈ ਉਹ ਨਹੀਂ ਹੁੰਦਾ। ਅਤੇ ਪਰ ਸਾਡਾ ਗੁਰਕੀਰਤ ਬਹੁਤ ਇੱਦਾਂ ਕਰੂਗਾ, ਹਾਏ ਪਾਪਾ ਨਹੀਂ ਤੁਸੀਂ ਨਾ ਇੱਦਾਂ ਚਲਾਇਆ ਕਰੋ। ਇਹਨਾਂ ਨੂੰ ਸਵਾਰੀਆਂ ਵੀ ਬਹੁਤ ਜ਼ਿਆਦਾ ਪੁੱਛਦੀਆਂ, ਜਦੋਂ ਕੋਈ ਸਵਾਰੀ ਮੈਨੂੰ ਕਹੋਗੇ, ਕਹਿਣਗੇ ਪਹਿਲਾਂ ਵੀਰ ਜੀ ਤੁਸੀਂ ਆਪਦੀ ਕਾਸਟ ਦੱਸੋ, ਤੁਸੀਂ ਕਿਸ ਕਾਸਟ ਦੇ। ਜਦੋਂ ਦੱਸਦੇ ਆ ਨਾ ਵੀ ਅਸੀਂ ਸੁਨਿਆਰੇ ਹਾਂ, ਅਤੇ ਵੀ ਜਦੋਂ ਸਾਡੀ ਬਰਾਦਰੀ ਸੁਨਿਆਰੇ, ਤੁਹਾਨੂੰ ਪਤਾ ਮੇਰੇ ਬ੍ਰਦਰ, ਦੋਨੋਂ ਬ੍ਰਦਰਾਂ ਦੇ ਸ਼ੋਰੂਮ ਆ, ਸੋਨੇ ਦਾ ਕੰਮ ਕਰਦੇ ਆ ਉਹ। ਅਤੇ ਬਸ ਇਹਨਾਂ ਨੂੰ ਵੀ, ਇਹਨਾਂ ਦਾ ਵੱਡਾ ਜਿਹੜਾ ਬ੍ਰਦਰ ਆ ਉਹ ਵੀ ਸੋਨੇ ਦਾ ਕੰਮ ਕਰਦੇ ਆ, ਅਤੇ ਮੇਰੇ ਜੇਠ। ਅਤੇ ਬਸ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਕੰਮ ਜਾਣੀ ਕਿ ਡੈਡੀ ਨੇ ਸਿਖਾਇਆ ਸੀਗਾ ਕੰਮ ਸੋਨੇ ਦਾ, ਅਤੇ ਪਰ ਇਹਨਾਂ ਤੋਂ ਹੋਇਆ ਨਹੀਂ, ਖਰਾਬ ਹੋ ਜਾਂਦਾ ਸੀ ਸੋਨਾ, ਇਹ ਟਿਕ ਕੇ ਕੰਮ ਜਿਹਾ ਨਹੀਂ ਕੀਤਾ। ਅਤੇ ਫਿਰ ਇਹਨਾਂ ਨੇ ਡਰਾਈਵਰੀ ਕੀਤੀ ਹੈ ਜੀ ਸ਼ੁਰੂ ਤੋਂ ਹੀ। ਅਤੇ ਪਰ ਗੁਰਕੀਰਤ ਬੜਾ ਇੱਦਾਂ ਕਰਦਾ ਹੁੰਦਾ। ਮੈਂ ਕਹੂੰ ਗੁਰਕੀਰਤ ਆਪਦੇ ਪਾਪਾ ਦੇ ਕੰਮ ਦੀ ਸ਼ਰਮ ਨਾ ਕਰਿਆ ਕਰ, ਵੀ ਆਪਾਂ ਨੂੰ ਇਹਦੇ ਤੋਂ ਹੀ ਪਾਲਦੇ ਪਏ ਆ ਹੈ ਨਾ, ਉਹ ਸਾਰਾ ਕੁਛ ਕਰਦੇ ਆ। ਅਤੇ ਬਸ ਅਤੇ ਵਲੋਗ ਪਲੀਜ਼ ਜੀ ਸਾਡੇ ਚੈਨਲ ਨੂੰ ਜ਼ਰੂਰ ਜ਼ਰੂਰ ਸਪੋਰਟ ਕਰਿਓ, ਸਬਸਕ੍ਰਾਈਬ ਕਰਕੇ ਰੱਖੋ। ਤੁਹਾਨੂੰ ਜਿੱਦਾਂ ਦੀਆਂ ਵੀ ਚਲੋ ਵੀਡੀਓ ਕੋਸ਼ਿਸ਼ ਪੂਰੀ ਕਰੀਦੀ ਹੈ, ਸ਼ਾਰਟ ਵੀਡੀਓ ਵੀ ਬਣਾਈ ਦੀ ਆ। ਅਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਅਤੇ ਅਸੀਂ ਤਾਂ ਵਾਰ-ਵਾਰ ਤੁਹਾਨੂੰ ਇਹੀ ਕਹਿ ਸਕਦੇ ਹਾਂ। ਅਤੇ ਬਾਕੀ ਹੁਣ ਵੀਡੀਓ ਅਸੀਂ ਰੈਗੂਲਰ ਕੋਸ਼ਿਸ਼ ਕਰਦੇ ਹਾਂ ਰੈਗੂਲਰ ਪਾਇਆ ਕਰਾਂਗੇ। ਅਤੇ ਅੱਜ ਅਸੀਂ ਜੀ ਤਲਵੰਡੀ ਜਾਣ ਦੀ ਸਲਾਹ ਕਰਦੇ ਸੀ, ਕੱਲ੍ਹ ਨੂੰ ਹੜਤਾਲ ਆ ਕਹਿੰਦੇ, ਸੋਮਵਾਰ ਨੂੰ ਪੱਕੀ ਹੜਤਾਲ ਆ। ਅਤੇ ਬਾਕੀ ਕੋਸ਼ਿਸ਼ ਕਰਾਂਗੇ 2 ਦਿਨ ਜਾਂਦੇ ਹਾਂ, ਸਾਨੂੰ ਟਫੀ ਦਾ ਔਖਾ ਹੋ ਜਾਂਦਾ ਰੋਟੀ ਪਾਣੀ ਦਾ, ਅਤੇ ਇਹਨੂੰ ਫਿਰ ਨਾਲ ਹੀ ਲੈ ਕੇ ਜਾਵਾਂਗੇ ਅਸੀਂ। ਅਤੇ ਫਿਰ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਮੰਮੀ ਹੁਣਾਂ ਦਾ ਘਰ, ਆਸੇ ਪਾਸੇ ਅਸੀਂ ਉੱਥੇ ਰਹਿੰਦੇ ਸੀ ਤਲਵੰਡੀ ਸਾਰੇ ਇਕੱਠੇ। ਉਹ ਦਿਨ ਨਹੀਂ ਆਉਂਦੇ ਮੁੜ ਕੇ, ਪਰ ਬੜਾ ਇੱਦਾਂ ਲੱਗਦਾ ਵਾ, ਹੁਣ ਪਤਾ ਲੱਗਦਾ ਵਾ। ਆਪਾਂ ਉਦੋਂ ਜਦੋਂ ਇਕੱਠੇ ਰਹਿੰਦੇ ਹੁੰਦੇ ਉਦੋਂ ਹਿਸਾਬ ਕਿਤਾਬ ਹੋਰ ਹੁੰਦਾ ਹੈ ਨਾ, ਅਤੇ ਹੁਣ ਪਤਾ ਲੱਗਦਾ ਵੀ ਇਕੱਠੇ ਪਰਿਵਾਰ ਵਰਗੀ ਰੀਸ ਨਹੀਂ ਹੈਗੀ। ਅਤੇ ਮੈਂ ਅੱਜ ਮੰਮੀ ਨਾਲ ਵੀ ਉਹੀ ਗੱਲਾਂ ਕਰੀ ਜਾਵਾਂ, ਮੈਂ ਕਿਹਾ ਵੀ ਮੰਮੀ ਸਹੀ ਗੱਲ ਆ ਹੈ ਨਾ, ਵੱਡਾ ਸਾਰਾ ਘਰ ਹੋਵੇ ਖੁੱਲ੍ਹਾ, ਮੈਂ ਕਿਹਾ ਆਪਾਂ ਚੁੱਲ੍ਹੇ 'ਤੇ ਸਾਰਾ ਕੰਮ, ਮੈਨੂੰ ਸ਼ੌਂਕ ਬਹੁਤ ਆ। ਮੈਂ ਨਾ ਜਦੋਂ ਕੁਆਰੀ ਹੁੰਦੀ ਨੂੰ ਮੈਂ ਮੰਮੀ ਨਾਲ, ਮੈਨੂੰ ਮੱਝਾਂ ਦਾ ਬੜਾ ਸ਼ੌਂਕ ਸੀਗਾ। ਮੈਂ ਕਹਿਣਾ ਨਾ ਮੈਨੂੰ, ਹਾਏ ਮੰਮੀ ਮੈਂ ਤਾਂ ਨਾ ਮੱਝਾਂ ਵਾਲੇ ਘਰੇ ਵਿਆਹ ਕਰਾਉਣਾ, ਜਿੱਥੇ ਮੱਝਾਂ ਹੋਣ, ਮੈਂ ਮੱਝਾਂ ਸਾਂਭਣੀਆਂ, ਮੈਂ ਨਾ ਐਂ ਕਰਨਾ। ਅਤੇ ਪਰ ਨਹੀਂ। ਤੇ ਪਰ ਹੁਣ ਮੈਨੂੰ ਬੜਾ, ਮੈਂ ਇਹਨਾਂ ਨੂੰ ਕਰੂੰਗੀ, ਮੈਂ ਕਹੂੰਗੀ ਆਪਾਂ ਹਾਏ ਐਵੇਂ ਸ਼ਹਿਰ 'ਚ ਆ ਗਏ, ਆਪਣਾ ਕਿਸੇ ਪਿੰਡ 'ਚ ਜਾਣਾ ਸੀ, ਪਿੰਡ 'ਚ ਰਹਿਣਾ ਸੀ ਜਾ ਕੇ, ਬੜਾ ਜੀ ਕਰਦਾ। ਮੈਂ ਕੋਸ਼ਿਸ਼ ਤਾਂ ਇੱਥੇ ਵੀ ਪੂਰੀ ਕੀਤੀ ਸੀ। ਮੈਂ ਪਿਛਲੇ ਸਾਲ ਚੁੱਲ੍ਹਾ ਲਿਆਂਦਾ ਉੱਪਰ, ਅਸੀਂ ਬਾਲ ਕੇ ਸਾਗ ਸੂਗ ਬਣਾਇਆ ਤੇ ਸਾਗ ਸੂਗ ਬਣਾਉਣ, ਫੋਨ ਆ ਗਿਆ, ਸਾਗ ਸੂਗ ਬਣਾਇਆ ਤੇ ਫਿਰ ਅਸੀਂ ਦੂਜਾ ਨਾਂ ਕੀ ਆ, ਥੋੜ੍ਹੇ ਦਿਨ ਹੀ ਬਾਲਿਆ ਬਸ, ਮੁੜ ਕੇ ਉੱਪਰ ਚੜ੍ਹਨਾ ਆਉਣਾ ਔਖਾ, ਸਮਾਨ ਲੈ ਕੇ ਜਾਣਾ ਬੜਾ ਔਖਾ ਲੱਗਦਾ ਸੀਗਾ ਤੇ ਫਿਰ ਅਸੀਂ ਛੱਡਤਾ। ਮੈਂ ਥੋੜ੍ਹੇ ਕੁ ਦਿਨ ਹੀ ਰੱਖਿਆ ਤੇ ਬਸ ਇੱਦਾਂ ਬੜਾ ਜੀ ਕਰਦਾ, ਪਿੰਡ ਦੀ ਲਾਈਫ ਜੀ ਵਧੀਆ ਹੁੰਦੀ ਆ। ਬਾਕੀ ਜੀ ਬਸ ਸਾਨੂੰ ਸਪੋਰਟ ਕਰਿਓ ਜ਼ਰੂਰ, ਸਰ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਤੁਸੀਂ ਇਹ ਤਾਂ ਨਾ ਕਹਿਓ ਬਾਰ-ਬਾਰ ਵੀ ਇਹੀ ਗੱਲ, ਇੱਕ ਹੀ ਗੱਲ, ਪਰ ਮੈਨੂੰ ਪਤਾ ਜਿੱਥੋਂ ਵੀ ਵੀਡੀਓ ਪਾਉਂਦੀ, ਪਲੀਜ਼ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦਿਖਾਉਣ ਦੀ ਜਾਂ ਕਿਵੇਂ ਵੀ ਆ। ਮੇਰਾ ਥੋੜ੍ਹਾ ਇਹ ਕੰਮ ਤੋਂ ਬਿਲਕੁਲ ਨਹੀਂ ਇਹਨਾਂ ਨੂੰ ਵਿਹਲ ਹੁੰਦੀ, ਜਿਉਂ ਸੁਬਾਹ ਤੋਂ ਜਾਂਦੇ ਆ 9, 9:30 ਵਜੇ ਤੇ ਰਾਤ ਨੂੰ ਆਉਂਦੇ ਆ ਇਹ 8, 9, ਉਹ ਫਿਰ ਥੱਕੇ ਹੁੰਦੇ ਆ, ਮੈਂ ਬਾਤ ਜ਼ਿਆਦਾ ਕਹਿੰਦੀ ਨਹੀਂ ਹੈਗੀ ਗੀ। ਪਰ ਜੇ ਤੁਹਾਡੀ ਸਪੋਰਟ ਨਾਲ ਮੈਂ ਜ਼ਰੂਰ ਇਹ ਥੋੜ੍ਹਾ ਜਿਹਾ ਇੱਧਰੋਂ ਸਾਨੂੰ ਕੁਛ ਆਉਣ ਲੱਗ ਜੇ ਨਾ, ਫਿਰ ਅਸੀਂ ਜ਼ਰੂਰ ਤੁਹਾਨੂੰ ਵੀਡੀਓ ਵਧੀਆ ਤੋਂ ਵਧੀਆ, ਕਿਉਂਕਿ ਇਹ ਆਪ ਬਹੁਤ ਵੀ ਮਜ਼ਾਕੀਏ ਸੁਭਾਅ ਦੇ ਬੜਾ ਜ਼ਿਆਦਾ, ਇਹਨਾਂ ਨੂੰ ਕਾਫੀ ਐਕਟਿੰਗ ਵਗੈਰਾ ਆਉਂਦੀ ਹੈ, ਪਰ ਕਰਦੇ ਨਹੀਂ ਹੈਗੇ ਇਹ, ਵੀ ਟਾਈਮ ਨਹੀਂ ਲੱਗਦਾ, ਟਾਈਮ ਕਰਕੇ ਅਸੀਂ ਰਹਿ ਜਾਂਦੇ ਹਾਂ। ਤੇ ਠੀਕ ਹੈ ਜੀ, ਜ਼ਰੂਰ ਸਪੋਰਟ ਕਰਿਓ। ਬਾਕੀ ਮੈਂ ਜੋ ਜਗਰਾਤੇ ਦਾ ਵਲੌਗ ਥੋੜ੍ਹਾ ਬਹੁਤਾ ਰਹਿੰਦਾ ਹੋਇਆ ਉਹ ਮੈਂ ਇਸ ਵਲੌਗ 'ਚ ਪਾਉਂਗੀ ਤੇ ਅਪਲੋਡ ਕਰੂੰਗੀ ਨਾਲ, ਤੇ ਤੁਸੀਂ ਜ਼ਰੂਰ ਵੀਡੀਓ ਦੇਖਿਓ ਜੀ। ਠੀਕ ਹੈ ਜੀ, ਓਕੇ ਬਾਏ, ਧੰਨਵਾਦ ਜੀ।
ਉਹ ਚਾਹ ਤਾਂ ਬਣਾ ਲਾ ਵਧੀਆ।
ਆਓ।
ਸੰਗਤ ਆਈ ਹੋਈ ਹੈ, ਇਹਨਾਂ ਨੂੰ ਆਪਾਂ ਛੋਲੇ ਭਟੂਰੇ ਖਵਾ ਕੇ ਭੇਜਣਾ ਆ। ਆਹ ਦੇਖੋ, ਪਹਿਲਾਂ ਹੁੰਦੇ ਸੀ ਨਾ ਪੁਰਾਣੇ ਜ਼ਮਾਨੇ 'ਚ ਇਕੱਠੇ ਸਾਰੇ ਆ ਰਿਸ਼ਤੇਦਾਰ।
ਸਹੀ ਗੱਲ ਆ, ਉਵੇਂ ਹੋਏ ਹੋਏ ਆ।
ਚਾਹ ਪੀਣੀ ਉਹਦੇ ਰਣਵੀਰ ਦੇ ਵੀ।
ਔਰ ਉਹ ਵੀ
ਪਾ ਕੇ ਆਈ ਆ ਉਹਨਾਂ ਨੂੰ।
ਉਹ ਦੇ ਦੇਣਾ ਦੁੱਧ ਪਿਆ।
ਦੁੱਧ ਤਾਂ ਪਿਆ, ਸੁੱਤਾ ਪਿਆ ਉਹ।
ਅੱਛਾ, ਮੈਂ ਕਿਹਾ ਦੋ ਕੁ ਨਹੀਂ, ਦੋ ਕੁ ਚਮਚੇ ਨਾ ਦੁੱਧ ਦੇ ਦਿਓ।
ਜਗਰਾਤਾ ਸਮਾਪਤ ਹੋ ਗਿਆ।
ਤੁਹਾਡਾ ਕਿੱਥੇ ਆ? ਸੋਹਣਾ ਬਣਾ ਲੱਗਿਆ। ਲੱਲਾ ਉਹ ਠਾਕੁਰ ਦੀ ਮਿਲੀ ਨਾ ਰੋਜ਼ ਨਜ਼ਰ ਉਤਾਰਦੇ।
ਨਹੀਂ, ਮੈਂ ਹੁਣ ਉਹਨੂੰ ਬੱਚਾ ਸਵੇਰੇ ਵਾਹੂ।
ਜਗਰਾਤਾ ਹੁਣ ਸਮਾਪਤ ਹੋ ਗਿਆ, ਹੁਣ ਚੱਲ ਰਹੀਆਂ ਗੱਲਾਂ, ਹੁਣ ਨੀਂਦਾਂ ਲਾਉਣਗੇ ਸਾਰੇ।
12 ਵਜੇ ਤੋਂ ਬਾਅਦ ਉੱਠਾਂਗੇ।
ਸਾਰੀਆਂ ਉੱਪਰ ਆਇਆ ਕਰਨਗੀਆਂ ਇੰਸਟਾ ਦੀਆਂ। ਤੇਰੇ ਕੋਲ ਵੀ ਹੈਗਾ ਮੋਬਾਈਲ? ਸਾਰਿਆਂ ਕੋਲ, ਆਪਣੇ ਕੋਲ।
ਆਪਾਂ ਇੱਕ ਦੂਜੇ ਦੀਆਂ ਲਾਈਕ ਕਰਨੀਆਂ, ਮੇਰੀਆਂ ਵੀ ਕਰਿਆ ਕਰੋ ਲਾਈਕ।
ਹਾਂਜੀ ਹਾਂਜੀ, ਜ਼ਰੂਰ ਜੀ।
ਹੁਣ ਤਾਂ ਬਹੁਤ ਨੀਂਦ ਆਈ ਹੋਈ ਹੈ ਜੀ, ਜਾਗਰਣ ਤੇ ਸਾਰੀ ਰਾਤ ਬੈਠੇ, ਬਹੁਤ ਆਨੰਦ ਆਇਆ ਜਾਗਰਣ ਦਾ। ਤੇ ਸਾਡੀ ਭੈਣ ਦੇ ਆਹ ਚੈਨਲ ਨੂੰ ਸਾਰੇ ਜਣੇ ਲਾਈਕ ਕਰੋ, ਫੋਲੋ ਕਰੋ। ਰਾਧੇ ਰਾਧੇ।
ਹਾਂ, ਅਗਰ ਇਹਨਾਂ ਬਾਰੇ ਪੁੱਛਣਾ ਤਾਂ ਭਾਬੀ ਨੂੰ ਸਾਰੀ। ਹੁਣ ਤੈਨੂੰ ਰੋਜ਼ ਦਰਸ਼ਨ ਹੋਇਆ ਕਰਨਗੇ ਰਾਜੇ ਦੇ।
ਤੂੰ ਹੀ ਕਾ ਕੇ ਵਹਾਂ ਬੂਟ ਬਾਟ ਲਾ ਲਾ ਬਹਿ ਜਾ।